ਮੈਂ ਸਰਵਣ ਸਿੰਘ ਪੰਧੇਰ। ਜਿਹੜੇ ਅੱਜ ਸੁਪਰੀਮ ਕੋਰਟ ਦੀ ਟਿੱਪਣੀ ਹੋਈ ਆ ਵੀ ਹਰਿਆਣਾ ਸਰਕਾਰ ਹਾਈਵੇ ਕਿਵੇਂ ਬੰਦ ਕਰ ਸਕਦੀ ਆ, ਜਾਂ ਇਸ ਤੋਂ ਪਹਿਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਸੀਗਾ। ਦੇਖੋ ਕਿੰਨਾ ਕੁਛ ਹੋ ਗਿਆ, ਬਹੁਤ ਲੇਟ ਫੈਸਲੇ ਹੋਏ ਆ। ਇਸ ਤੋਂ ਪਹਿਲੋਂ ਇੱਕ ਸ਼ਹੀਦ ਸ਼ੁਭਕਰਨ ਸ਼ਹੀਦ ਹੋ ਗਿਆ, ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋਏ, ਅੱਠ ਦਸ ਗੰਭੀਰ ਜ਼ਖਮੀ ਹੋਏ। ਜਿਵੇਂ ਅਸੀਂ ਠੰਡ ਦੇ ਵਿੱਚ, ਗਰਮੀ 'ਚ, ਬਰਸਾਤਾਂ 'ਚ ਜੋ ਕੁਝ ਅਸੀਂ ਪਿੰਡੇ ਤੇ ਸੰਤਾਪ ਹੰਢਾਇਆ, ਇਹ ਵੀ ਸਾਡੇ ਸਾਹਮਣੇ ਆ। ਔਰ ਇਹ ਤੋਂ ਗਾਹਾਂ ਜਿਵੇਂ ਹਰਿਆਣੇ ਤੇ ਪੰਜਾਬ ਦੇ ਵਪਾਰੀ ਦਾ ਨੁਕਸਾਨ ਆਇਆ, ਉਹਦੇ ਲਈ ਕੌਣ ਜ਼ਿੰਮੇਵਾਰ ਆ? ਟਰਾਂਸਪੋਰਟਰਾਂ ਦੇ ਨੁਕਸਾਨ ਲਈ ਕੌਣ ਜ਼ਿੰਮੇਵਾਰ ਆ? ਆਮ ਲੋਕਾਂ ਨੂੰ ਜਿਹੜੀ ਤਕਲੀਫ ਆਈ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹਦੀ ਜ਼ਿੰਮੇਵਾਰੀ ਵੀ ਤੈਅ ਹੋਣੀ ਚਾਹੀਦੀ। ਹਰਿਆਣਾ ਤੇ ਕੇਂਦਰ ਸਰਕਾਰ ਕੱਲੀ ਇੱਕ ਗੱਲ ਤੇ ਕਹਿ ਕੇ ਟਲ ਜਾਣਗੇ, ਉਹਨਾਂ ਦਾ ਇਹ ਕਹਿਣਾ ਵਾਜਬ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨੈਂਸ ਕਰਨ ਵਾਸਤੇ ਕਿਹਾ ਵਾ। ਅਸੀਂ ਇਹਦੇ ਤੇ ਕਹਿੰਦੇ ਆ ਵੀ ਅਸੀਂ ਪੰਜਾਬ ਤੋਂ ਆ ਰਹੇ ਹਾਂ, ਕਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਨੁਕਸਾਨ ਹੋਇਆ? ਜਾਂ ਪੰਜ ਮਹੀਨੇ ਅਸੀਂ ਬਾਰਡਰਾਂ ਤੇ ਬੈਠੇ ਆ, ਉੱਥੇ ਲਾਅ ਐਂਡ ਆਰਡਰ ਦੀ ਕਿਹੜੀ ਘਟਨਾ ਇਹੋ ਜਿਹੀ ਵਾਪਰ ਗਈ ਆ? ਸੋ ਲਾਅ ਐਂਡ ਆਰਡਰ ਦੇ ਨਾਂ ਤੇ ਸਾਨੂੰ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਦੇਸ਼ ਦੀ ਰਾਜਧਾਨੀ ਵਿੱਚ ਨਹੀਂ ਜਾਣ ਦਿੱਤਾ ਗਿਆ, ਜਿਹੜਾ ਸਾਡਾ ਸੰਵਿਧਾਨਕ ਹੱਕ ਆ, ਇਹ ਤੋਂ ਰੋਕਿਆ ਗਿਆ। ਚਲੋ ਆਉਣ ਵਾਲੇ ਸਮੇਂ ਵਿੱਚ ਦੇਖਦੇ ਹੈਗੇ ਆ ਵੀ ਇਹ ਕੀ ਫੈਸਲਾ ਹਰਿਆਣਾ ਸਰਕਾਰ ਕਰਦੀ ਆ, ਪਰ ਨਿਆਂਪਾਲਿਕਾ ਦੀ ਟਿੱਪਣੀ ਤੇ ਨਿਆਂਪਾਲਿਕਾ ਦੇ ਫੈਸਲੇ ਬਹੁਤ ਲੇਟ ਆ ਰਹੇ ਨੇ, ਜਦੋਂ ਬਹੁਤ ਕੁਝ ਬੀਤ ਚੁੱਕਾ ਵਾ। ਜੇ ਪਹਿਲੋਂ ਫੈਸਲੇ ਕੀਤੇ ਹੁੰਦੇ ਤੇ ਇਹਨਾਂ ਨੂੰ ਰੋਕਿਆ ਜਾ ਸਕਦਾ ਸੀ। ਹੁਣ ਵੀ ਸਰਕਾਰ ਸੁਹਿਰਦ ਹੈਗੀ ਆ ਤੇ ਬੈਠ ਕੇ ਇਹਨਾਂ ਮਸਲਿਆਂ ਦਾ ਨਿਪਟਾਰਾ ਕਰੇ। ਅੱਜ ਅਸੀਂ ਅਬਦਾਲ ਪਿੰਡ ਵਿੱਚ, ਮਜੀਠਾ ਇਲਾਕੇ 'ਚ ਤਿਆਰੀ ਕਰ ਰਹੇ ਹਾਂ ਵੀਹ ਅਗਸਤ ਦੇ ਆਪਣੇ ਅਗਲੇ ਜਥੇ ਦੀ, ਜਿਹੜਾ ਲੈ ਕੇ ਜਾਣਾ ਹੈਗਾ, ਔਰ ਮੰਗਾਂ ਮੰਨਣ ਤੱਕ ਮੋਰਚਾ ਜਾਰੀ ਰੱਖਣਾ। ਧੰਨਵਾਦ।